ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਆਦਾਬ, ਨਮਸਕਾਰ, ਸਲਾਮ। ਸੋ ਪਿਆਰੇ ਮਿੱਤਰੋ, ਅੱਜ ਆਪਾਂ ਵਿਆਹ ਦੀ ਕੜਾਹੀ ਚੜ੍ਹੀ ਹੈ। ਸੋ ਸਾਡੇ ਭਤੀਜੇ ਦਾ ਵਿਆਹ ਹੈ ਔਰ ਆਓ ਤੁਹਾਨੂੰ ਅੱਗੇ ਮਿਲਾਉਣੇ ਆ ਆਪਾਂ ਵਿਆਹ ਦੇ ਵਿੱਚ ਜੋ ਕੜਾਹੀ ਤੇ ਜਿਹੜੀਆਂ ਰੌਣਕਾਂ ਲੱਗਦੀਆਂ ਨੇ ਨਾ। ਵੈਸੇ ਤਾਂ ਰੌਣਕਾਂ ਪਹਿਲਾਂ ਬਹੁਤ ਜ਼ਿਆਦਾ ਸੀ, ਪਰ ਹੁਣ ਘਟ ਗਈਆਂ ਉਹ ਰੌਣਕਾਂ, ਪਰ ਫਿਰ ਵੀ ਅਸੀਂ ਉਹ ਮੌਕਾ ਛੱਡਦੇ ਨਹੀਂ ਕੋਈ। ਔਰ ਚਾਅ ਚੜ੍ਹਦਾ ਸਾਨੂੰ ਜਦੋਂ ਕਿ ਕਿਤੇ ਵਿਆਹ ਹੁੰਦਾ ਆਪਣੇ, ਕੜਾਹੀ ਚੜ੍ਹਦੀ ਹੈ। ਸੋ ਦੇਖੋ ਜੀ ਕੜਾਹੀ ਦਾ ਮਾਹੌਲ, ਖੂਬ ਰੌਣਕ ਮੇਲੇ ਲੱਗੇ ਆ। ਔਰ ਮੇਰੇ ਨਾਲ ਆਹ ਸਾਡੇ ਵਾਲਾ ਫੋਟੋ ਓਏ, ਇਹ ਭਤੀਜਾ ਆਪਣਾ ਕਰਨਜੋਤ, ਇਹ ਸਪੈਸ਼ਲੀ ਕੈਨੇਡਿਓਂ ਆਇਆ ਜੀ। 2 ਸਾਲ ਇਹਨੂੰ ਹੋ ਗਏ ਗਏ ਨੂੰ, ਪਤੰਦਰ ਨੇ ਜੀ ਜੂ ਲਾਇਆ ਨਹੀਂਗਾ, ਤੇ ਮੈਂ ਕਿਹਾ ਤੂੰ ਆ ਜਾ, ਗੇੜਾ ਮਾਰ ਜਾ, ਹੈਂ। ਤੇ ਸਾਰੇ ਬੈਠੇ ਆ, ਆਓ ਤੁਹਾਨੂੰ ਮਿਲਾਉਣੇ ਆ ਆਪਾਂ। ਆਹ ਦੇਖੋ।
अगर 5 किलो, 5 किलो से काम हो जाएगा, 5 किलो यहीं से मंगा देते हैं फिर।
ਕਿੰਨੇ ਪਕੌੜੀਆਂ ਬਣਾਉਣੀਆਂ?
ਆਹ ਲਓ ਜੀ, ਹਲਵਾਈ ਸਾਹਿਬ ਆ ਗਏ ਸਾਡੇ। ਕਿਆ ਬਾਤ ਹੈ, ਕਿਆ ਮਾਡਰਨ ਜ਼ਮਾਨਾ ਹੋ ਗਿਆ ਜੀ, ਹੈਂ। ਆਹ ਦੇਖੋ ਜੀ, ਸਾਡੇ ਹਲਵਾਈ ਸਾਹਿਬ ਵੀ। ਸਤਿ ਸ੍ਰੀ ਅਕਾਲ ਜੀ। ਜੀਪ 'ਚ ਆਏ ਆ ਜੀ, ਜੀਪ 'ਚ। ਪਹਿਲਾਂ ਆਉਂਦੇ ਸੀ ਸਾਈਕਲ ਤੇ ਧਰ ਕੇ, ਹਨਾ, ਪਿੱਛੇ ਕੜਾਹੀਆਂ ਕੜੂਹੀਆਂ, ਖੁਰਚਣੇ ਖਰਚਣੇ ਲੈ ਕੇ। ਕਿਉਂ ਜੀ, ਬਦਲ ਗਿਆ ਜ਼ਮਾਨਾ।
ਹਾਂ ਜੀ, ਹਾਂ।
ਕਿਆ ਬਾਤ ਹੈ। ਤੇ ਦੁੱਧ ਆ ਗਿਆ ਜੀ। ਤੇ ਦੁੱਧ ਵਾਲੇ ਦਾ ਮੇਲਾ ਹੀ ਲੱਗਿਆ ਪਿਆ ਜੀ, ਦੁੱਧ ਦੁੱਧ ਹੋਈ ਪਈ ਹੈ। ਲੈ। ਹਾਂਜੀ, ਕੀ ਹਾਲ ਹੈ? ਹੋਰ ਜੀ? ਹਾਂ ਜੀ, ਇਹ ਵੀ ਆ ਗਏ। ਹਾਂਜੀ, ਇਹ ਸਾਡੇ ਮੁੰਡੇ ਜੀ, ਇਹ ਵੀ ਦੁੱਧ ਲੈ ਕੇ ਆਏ ਨੇ ਜੀ। ਸੋ ਥੋੜ੍ਹਾ ਬਹੁਤਾ ਹਿੱਸਾ ਆਪਾਂ ਵੀ ਕੱਪ ਦੇ ਵਿੱਚ ਪਾ ਲਿਆ ਜੀ। ਸੋ ਅੱਗੇ ਆਓ ਫਿਰ ਤਿਆਰ ਗਾਜਰ ਪਾਕ। ਲਓ ਜੀ, ਇਹ ਕੱਚਾ ਗਾਜਰ ਪਾਕ ਟਰੇਆਂ ਦੇ ਵਿੱਚ ਪਿਆ, ਹੁਣ ਇਹਨੂੰ ਚਾਸਨੀ ਲੱਗ ਜਾਣੀ ਹੈ ਤੇ ਤਿਆਰ ਹੋ ਜਾਣਾ ਹੈ। ਸੋ ਨਵੀਆਂ ਗੁੱਡੀਆਂ, ਨਵੇਂ ਪਟੋਲੇ। ਅੱਗੇ ਜਦੋਂ ਕੜਾਹੀ ਤੇ ਖੋਆ ਘੋਟਣਾ, ਕੜਾਹੀਆਂ ਦੇ ਵਿੱਚ ਪਾ ਕੇ ਦੁੱਧ, ਉਹਨੂੰ ਲੱਗੇ ਰਹਿਣਾ, ਲੱਗੇ ਰਹਿਣਾ। ਪਰ ਆਹ ਦੇਖੋ, ਹੁਣ ਆਹ ਮਸ਼ੀਨਾਂ ਆ ਗਈਆਂ, ਹੁਣ ਇਹ ਕੜਾਹੀ ਤੇ ਵੀ ਆਉਣ ਲੱਗ ਗਈਆਂ। ਸੋ ਜਿਹੜੀ ਮਿੰਟਾਂ 'ਚ ਕੰਮ ਸੌਖਾ ਵੀ ਹੋ ਗਿਆ। ਚਲੋ ਬਾਕੀ ਠੀਕ ਹੈ ਜੀ, ਜ਼ਮਾਨੇ ਦੇ ਨਾਲ ਬਦਲਣਾ ਵੀ ਪੈਂਦਾ ਬੰਦੇ ਨੂੰ, ਹੈ ਨਾ। ਗਾਜਰ ਪਾਕ ਹੋ ਗਿਆ ਜੀ ਤਿਆਰ। ਸੋ ਭੁੰਨਵਾਂ ਗਾਜਰ ਪਾਕ ਆ ਜੀ, ਸਪੈਸ਼ਲ ਬਣਾਇਆ ਵਾ। ਉਹ ਦੇਖੀਂ ਕਿਤੇ ਅੱਗ ਲੱਗ ਜਾਵੇ।
ਹਾਂ ਭਾਈ, ਕਰ ਰਿਹਾ। ਲਓ ਜੀ, ਗਾਜਰ ਪਾਕ ਹੋ ਗਿਆ ਤਿਆਰ। ਡਾਕਟਰ ਸਾਹਿਬ, ਤੁਸੀਂ ਖਾ ਰਹੇ ਹੋ ਜਾਂ ਕਿਸੇ ਨੂੰ ਖਵਾ ਰਹੇ ਹੋ?
ਜੀ ਸਰ, ਇਹ
ਹੈਂ?
ਘਰ ਦਾ ਗਾਜਰ ਪਾਕ ਬਹੁਤ ਵਧੀਆ ਬਣਿਆ ਹੈ, ਮੈਂ ਦੇ ਕੇ ਆ ਰਿਹਾ ਪ੍ਰਦੀਪ ਨੂੰ।
ਹਾਂ, ਖਵਾਓ ਜੀ, ਖਵਾਓ। ਕਿਆ ਟੇਸਟ ਬਣਿਆ ਯਾਰ ਬਾਈ, ਕਿਆ ਬਾਤ ਹੈ। ਗੁੱਡ ਜੀ, ਗੁੱਡ। ਗਾਜਰ ਪਾਕ ਜਿਹੜਾ ਬਣ ਕੇ ਤਿਆਰ ਹੋ ਗਿਆ ਸੀ, ਹੁਣ ਟਰੇਆਂ 'ਚ ਸਜ ਰਿਹਾ ਜੀ। ਔਰ ਸਾਡੇ ਹਲਵਾਈ ਸਾਹਿਬ ਲੱਗੇ ਆ ਇਹਨੂੰ ਬਰਫੀ ਬਣਾਉਣ ਵਾਸਤੇ। ਦੇਖੀ ਜਾਓ ਜੀ ਕਿੰਨਾ ਬਣਦਾ ਕੀ। ਉਹ ਚਾਬੀ ਕਿੱਥੇ ਆ ਉਹਨੂੰ? ਉਹ ਲੈ ਕੇ ਚੱਲ ਯਾਰ, ਕਿੱਥੇ ਫਿਰੀ ਜਾਂਦਾ? ਉਹ ਅੰਦਰ ਨਹੀਂ ਜਾ ਕੇ, ਚੱਲ। ਚੱਕ, ਚੱਕ ਇਹਨੂੰ। ਉੱਥੋਂ ਜਾ, ਉੱਥੋਂ ਜਾ। ਤੇ ਚੱਲ, ਚੱਲ, ਚੱਲ। ਤਾਇਆ ਜੀ ਦੇ ਬੇਟੇ ਆ ਜੀ, ਇਹਨਾਂ ਦੇ ਬੇਟੇ ਦਾ ਵਿਆਹ ਔਰ ਗਗਨਦੀਪ ਸਿੰਘ ਨਿਊਜ਼ੀਲੈਂਡ ਵਾਲੇ ਦਾ। ਸੋ ਬਾਈ, ਜਦੋਂ ਵੱਡੇ ਦਾ ਵਿਆਹ ਸੀ ਉਦੋਂ ਵੀ ਪੂਰੀਆਂ ਰੌਣਕਾਂ ਤੇ ਹੁਣ ਛੋਟੇ ਦਾ ਵਿਆਹ ਉਦੋਂ ਵੀ ਪੂਰੀਆਂ ਰੌਣਕਾਂ। ਕਿਉਂ ਕੈਪਟਨ ਸਾਹਿਬ, ਠੀਕ ਹੈ ਨਾ?
ਬਹੁਤ ਵਧੀਆ ਨਜ਼ਾਰੇ।
ਆਓ ਫਿਰ।
ਨਜ਼ਾਰੇ ਬੰਨ੍ਹੇ ਨਜ਼ਾਰੇ।
ਮੈਂ ਕਿਹਾ ਨਜ਼ਾਰੇ ਬੰਨ੍ਹਦੇ, ਆ ਜਾਓ ਤੁਸੀਂ ਮਾੜਾ ਜਿਹਾ ਇੱਧਰ ਆ ਜਾਓ ਫਿਰ।
ਆਪਾਂ ਖੋਏ ਕੋਲੇ ਬੈਠ ਗਏ ਹੁਣ।
ਆਹ ਖੋਏ ਕੋਲੇ, ਹਾਂਜੀ।
ਹਾਏ ਹਾਏ ਹਾਏ, ਮੈਂ ਕਿਹਾ ਹੀ ਲੱਗ ਰਹੀ।
ਹਾਂਜੀ ਹਾਂ, ਉਹ ਤੁਸੀਂ ਵੀ ਆ ਜਾਓ ਯਾਰ ਪਿੱਛੇ, ਸਾਰੇ ਜੁਆਇਨ ਕਰੋ, ਆ ਜਾਓ। ਸੋ ਇੱਕ ਨਾ ਮੈਂ ਤੁਹਾਨੂੰ ਗੱਲ ਦੱਸਦਾ ਜੀ, ਜਦੋਂ ਵੀ ਕਿਤੇ ਵਿਆਹ ਹੁੰਦਾ ਹੈ ਤਾਂ ਲੋਕੀ ਕਹਿੰਦੇ ਆ ਕਿ ਅਸੀਂ ਜੀ 10 ਦਿਨ ਪਹਿਲਾਂ ਕੜਾਹੀ ਚਾੜ੍ਹਤੀ, ਪਰ ਸਾਡੇ ਭਰਾ ਨੇ ਮਹੀਨਾ ਪਹਿਲਾਂ ਹੀ ਕੜਾਹੀ ਚਾੜ੍ਹਤੀ। ਕਿਉਂ ਜੀ, ਹੈ ਨਾ? ਵੈਸੇ ਨਾ ਇੱਕ ਵਿਆਹ ਤਾਂ 24 ਨਵੰਬਰ ਦਾ ਹੈ, ਪਰ ਅੱਜ ਕੱਲ੍ਹ ਮਾਹੌਲ ਚੇਂਜ ਹੋ ਗਿਆ ਕਿ ਪਹਿਲਾਂ ਹੀ ਡੱਬੇ ਦੇ ਦਿਓ ਜੀ, ਮਿਠਾਈਆਂ ਵੰਡ ਦਿਓ, ਸਾਰਾ ਕੁਝ ਕਰ ਦਿਓ। ਪਰ ਇਹ ਮੈਨੂੰ ਨਹੀਂ ਚੰਗਾ ਲੱਗਦਾ, ਪਰ ਚਲੋ ਅੱਜ ਕੱਲ੍ਹ ਜਿਵੇਂ ਚੱਲ ਰਿਹਾ ਉਵੇਂ ਚੱਲਣਾ ਪੈਂਦਾ। ਪਰ ਇੱਕ ਹੋਰ ਬਹੁਤ ਵੱਡੀ ਗੱਲ ਆ ਸਾਡੇ ਭਰਾ ਦੀ, ਦਾਦ ਦੇਣੀ ਬਣਦੀ ਬਾਈ ਤੁਹਾਡੀ ਕੈਪਟਨ ਸਾਹਿਬ, ਕਿਉਂਕਿ ਜਿਹੜੇ ਅਸੀਂ ਜਦੋਂ ਵੀ ਵਿਆਹ ਦੇ ਕਾਰਡ ਵੰਡਦੇ ਆਂ ਜਾਂ ਮਠਿਆਈ ਲੈਂਦੇ ਆਂ, ਕਿਤੇ ਵੀ ਲੈਂਦੇ ਆਂ, ਉਹ ਅਸੀਂ ਮੁੱਲ ਦੀ ਮਠਿਆਈ ਲੈਂਦੇ ਆਂ, ਹੈ ਨਾ। ਪਰ ਸਾਡੇ ਭਰਾ ਨੇ ਘਰੇ ਕੜਾਹੀ ਚੜ੍ਹਾਈ ਹੈ, ਗਾਜਰ ਪਾਕ, ਬਰਫੀ ਸਾਰੀ ਘਰੇ ਬਣਾਈ ਹੈ, ਜਿਹੜੀ ਕਾਰਡਾਂ ਦੇ ਨਾਲ ਵੰਡਣੀ ਹੈ। ਸੋ ਪਿਓਰ ਮਠਿਆਈ ਹੈ, ਹੈ ਨਾ। ਔਰ ਖਰਚਾ ਵੀ ਮੇਰੇ ਖਿਆਲ 'ਚ ਬਾਈ ਆਮ ਮਠਿਆਈ ਨਾਲੋਂ ਘੱਟ ਹੈ ਕੈਪਟਨ ਸਾਹਿਬ?
ਘੱਟ ਹੈ, 10-20 ਰੁਪਏ।
10-20 ਰੁਪਏ, ਹਾਂ, ਚਲੋ, ਨਹੀਂ ਨਹੀਂ, ਫਿਰ ਵੀ ਨਹੀਂ, ਹੁਣ ਇਹ ਹੁਣ ਨਾ ਕੈਪਟਨ ਸਾਹਿਬ ਉਹਨੇ ਸੰਗ ਗਏ, 10-20 ਰੁਪਏ ਇਹ ਨਹੀਂ ਹੁੰਦਾ, ਖਰਚਾ ਪੂਰਾ ਕੀਤਾ। ਪਰ ਮੁੱਲ ਦੀ ਮਠਿਆਈ ਜੇ ਤੁਸੀਂ 1000 ਰੁਪਏ ਵੀ ਲੈ ਲਓ ਨਾ, ਉਹ ਨਹੀਂ ਕਿਤੇ ਤੁਹਾਨੂੰ ਮਿਲਣੀ, ਪਰ ਇੱਥੇ ਅਸੀਂ ਘਰੇ ਬਣਾਈ ਹੈ ਮਠਿਆਈ।
ਤੇ ਉਹਦੇ ਵਰਗੀ
ਔਰ ਸੋ ਜਦੋਂ ਵੀ ਕਿਤੇ ਨਾ ਪੁਰਾਣੇ ਵੇਲਿਆਂ ਜਦੋਂ ਵਿਆਹ ਜਾਂਦੇ ਸੀ ਆਪਾਂ, ਕੈਪਟਨ ਸਾਹਿਬ, ਉਦੋਂ 4-5 ਦਿਨ ਵਿਆਹ ਰਹਿਣਾ ਆਪਾਂ, ਹਨਾ, ਵਿਆਹ ਤੇ ਰਹਿੰਦੇ, ਜਦੋਂ ਨਾ ਭਾਜੀ ਹੋਣੀ, ਉਹ ਥਾਲਾ ਭਰ ਕੇ ਭਾਜੀ ਲੈ ਕੇ ਆਉਣੀ। ਜਦੋਂ ਘਰੇ ਭਾਜੀ ਆਉਣੀ ਨਾ, ਤਾਂ ਪਹਿਲਾਂ ਦੇਖਣੀ ਆ ਵੀ ਕੀ ਕੀ ਹੈ ਵਿੱਚ, ਹਨਾ। ਸਭ ਤੋਂ ਪਹਿਲਾਂ ਲੱਭਦੇ ਹੁੰਦੇ ਸੀ ਬਰਫੀ ਦਾ ਕੋਈ ਪੀਸ,
ਹਨਾ? ਕੋਈ ਗੁਲਾਬ ਜਾਮਣ ਲੱਭ
ਗੁਲਾਬ ਜਾਮਣ ਲੱਭ ਜਾਂਦੀ। ਜੇ ਦੋ ਚਾਰ ਪੀਸ ਬਰਫੀ ਦੇ ਲੱਭ ਜਾਣੇ ਫਿਰ ਠੀਕ ਹੈ, ਜੇ ਨਾ ਲੱਭਣੇ ਤਾਂ ਰਿਸ਼ਤੇਦਾਰਾਂ ਨੂੰ ਗਾਲਾਂ ਵੀ ਕੱਢਦੇ ਸੀ।
ਉਹ ਫਿਰ ਖੁਰਮੇ ਨੂੰ ਬਰਫੀ ਖਰਮ ਸਮਝ ਕੇ ਖਾਂਦੇ ਸੀ।
ਖਾਂਦੇ ਆ।
ਸੋ ਇਹ ਰੌਣਕ ਮੇਲੇ ਆ ਜੀ, ਮੇਰੇ ਖਿਆਲ ਦੇ ਵਿੱਚ ਨਾ ਇਹ ਹੁਣ ਖਤਮ ਹੁੰਦੇ ਜਾ ਰਹੇ ਆ, ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਜਦੋਂ ਸਾਡੇ ਘਰੇ ਵਿਆਹ ਹੁੰਦਾ ਨਾ, ਤਾਂ ਅਸੀਂ ਸਾਰੇ ਭਰਾ, ਸਾਰੀ ਸਾਡੀ ਫੈਮਿਲੀ ਵੀ ਜੁੜ ਕੇ ਰਹੀਏ, ਅਸੀਂ ਜੁੜ ਕੇ ਉਹ ਇੰਜੋਏ ਕਰੀਏ। ਹੁੰਦਾ ਹੋਰ ਕੁਝ ਨਹੀਂ ਹੈ। ਮੇਰੇ ਖਿਆਲ ਚ ਆਉਣ ਵਾਲੇ 10-15 ਸਾਲਾਂ ਨੂੰ ਤੁਹਾਨੂੰ ਬਜ਼ੁਰਗ ਕਿਤੇ ਨਹੀਂ ਲੱਭਣੇ, ਪਰ ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਹਾਂ। ਸੋ ਅੱਗੇ ਅੱਗੇ ਹੋਰ ਜਦੋਂ ਵਿਆਹ ਆਊਗਾ, ਫਿਰ ਵੀ ਤੁਹਾਨੂੰ ਰੰਗ ਦਿਖਾਵਾਂਗੇ ਜੀ। ਤੇ ਹੁਣ ਤੁਸੀਂ ਸਾਰੇ ਰੰਗ ਤੁਸੀਂ ਦੇਖ ਹੀ ਲਿਆ। ਸੋ ਕੈਪਟਨ ਸਾਹਿਬ, ਠੀਕ ਹੈ ਜੀ, ਅੱਗੇ ਅੱਗੇ ਆਪਾਂ, ਤੁਸੀਂ ਕਰੋ ਕੰਮ ਤੇ ਉਹ ਕੀ ਮੰਗਵਾਉਣਾ, ਉਹ ਮੰਗਵਾ ਲਓ।
ਘਿਓ ਦਾ ਪੀਪਾ ਘਟ
ਘਿਓ ਦਾ ਪੀਪਾ ਘਟ ਗਿਆ, ਮੰਗਵਾ ਲਓ, ਹੈ ਨਾ? ਸੋ ਆਓ ਜੀ, ਆਪਾਂ ਤੁਹਾਨੂੰ ਇਹ ਰੰਗ, ਵਾਹਿਗੁਰੂ ਸਾਰਿਆਂ ਦੇ ਘਰੇ ਖੁਸ਼ੀਆਂ ਖੇੜੇ ਬਰਕਰਾਰ ਰਹਿਣ। ਪਰ ਜਦੋਂ ਵੀ ਕਿਤੇ ਵਿਆਹ ਹੁੰਦਾ, ਮੈਨੂੰ ਤਾਂ ਪੂਰਾ ਚਾਅ ਚੜ੍ਹਦਾ ਨਾ, ਔਰ ਰੱਜ ਕੇ ਆਪਾਂ ਇੰਜੋਏ ਕਰੀਦਾ। ਸੋ ਵਾਹਿਗੁਰੂ ਇਹ ਖੁਸ਼ੀਆਂ ਖੇੜੇ ਮੁਹੱਬਤਾਂ ਸਾਰੀਆਂ ਬਰਕਰਾਰ ਰਹਿਣ, ਕਿਉਂਕਿ ਯਾਰ ਦੁਨੀਆ ਤੋਂ ਕੀ ਲੈ ਜਾਣਾ ਅਸੀਂ, ਹੈ ਨਾ? ਕੁਛ ਪਤਾ ਹੀ ਨਹੀਂ ਕਦੋਂ ਕਿਹਨੇ ਕਦੋਂ ਤੁਰ ਜਾਣਾ। ਸੋ ਮੈਂ ਕਹਿਣਾ ਜਿੰਨਾ ਸਮਾਂ ਹੈ ਪਿਆਰ ਮੁਹੱਬਤ ਨਾਲ ਉਹਨੂੰ ਹੰਢਾਇਆ ਜਾਵੇ ਤਾਂ ਜ਼ਿਆਦਾ ਬੈਸਟ ਹੈ। ਸੋ ਇਸ ਤੋਂ ਬਾਅਦ ਆਪਾਂ ਫਿਰ ਹੋਰ ਵੀ ਅੱਗੇ ਅੱਗੇ
ਓਏ ਤਕਦੀਰ। ਹਾਂ। ਦਾਦੂ।
ਲਓ ਜੀ, ਖੋਆ ਹੋ ਗਿਆ ਤਿਆਰ। ਸੋ ਐਂ ਟਰੇਆਂ ਦੇ ਵਿੱਚ ਪਾ ਕੇ ਹਲਵਾਈ ਸਾਹਿਬ ਲੱਗੇ ਆਪਣਾ ਕੰਮ ਕਰਨ। ਕਿਆ ਬਾਤ ਹੈ, ਕਿਆ ਬਾਤ ਹੈ। ਔਰ ਇੱਧਰ ਆਹ ਹੈਗਾ ਘੁਜਰੂ ਦਾਸ, ਇਹ ਲੱਗੇ ਹੋਏ ਆ ਵਰਕ ਲਾਉਣ ਵਾਸਤੇ ਚਾਂਦੀ ਦਾ। ਕਿਆ ਹੈ, ਦਿਖਾਓ ਭਾਈ ਵਰਕ। ਹਾਂ, ਹਾਂ, ਲਗਾਓ, ਲਗਾਓ, ਲਗਾਓ। ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਲੱਗ ਗਿਆ ਜੀ, ਲੱਗ ਗਿਆ ਜੀ, ਲੱਗ ਗਿਆ ਜੀ, ਲੱਗ ਗਿਆ ਜੀ। ਹਾਂ, ਲੱਗ ਗਿਆ ਜੀ, ਲੱਗ ਗਿਆ ਜੀ, ਲੱਗ ਗਿਆ ਜੀ, ਲੱਗ ਗਿਆ ਜੀ, ਲੱਗ ਗਿਆ ਜੀ। ਲਓ ਜੀ, ਲੱਡੂ ਵਾਲਾ ਕੰਮ ਵੀ ਹੋ ਗਿਆ ਸ਼ੁਰੂ ਤੇ ਬੂੰਦੀ ਹੋ ਗਈ ਤਿਆਰ। ਸੋ ਜੀ, ਲੱਡੂ ਹੋ ਰਹੇ ਨੇ ਤਿਆਰ। ਸਾਹਮਣੇ ਇੱਕ ਹੋਰ ਹੈ, ਅੱਜ ਕੱਲ੍ਹ ਨਾ ਹਲਵਾਈਆਂ ਨਾਲ ਠੇਕਾ ਮਾਰਿਆ ਜਾਂਦਾ ਕਿ ਲੱਡੂ ਲੁੱਡੂ ਤੁਸੀਂ ਆਪ ਹੀ ਵੱਟਦੇ ਹੋ, ਹੈ ਨਾ? ਅੱਗੇ ਲੱਡੂ ਵੱਟਣ ਵਾਸਤੇ ਆਂਢ ਗੁਆਂਢ ਤੋਂ ਬੁਲਾਇਆ ਜਾਂਦਾ ਸੀਗਾ, ਪਰ ਹੁਣ ਸਾਰਾ ਕੰਮ ਇਹ ਆਪ ਹੀ ਕਰ ਰਹੇ ਨੇ। ਕਿਉਂ ਜੀ? ਸੋ ਇਸ ਚੀਜ਼ ਦਾ ਬੜਾ ਉਹ ਹੋ ਗਿਆ, ਹੈ ਨਾ? ਸੋ ਲੱਡੂ ਤਿਆਰ ਹੈ, ਇੱਧਰ ਮਖਾਣਾ ਬਣ ਚੁੱਕਿਆ, ਇਹ ਵੀ ਤਿਆਰ ਹੋ ਗਿਆ। ਸੋ ਮੇਰੇ ਖਿਆਲ 'ਚ ਇੰਨੀਆਂ ਮਠਿਆਈਆਂ ਤੁਹਾਨੂੰ ਦਿਖਾ ਤੀਆਂ, ਤੁਹਾਡਾ ਵੀ ਦਿਲ ਕਰਿਆ ਹੋਊਗਾ ਖਾਣ ਵਾਸਤੇ ਸਾਰਿਆਂ ਦਾ। ਸੋ ਆ ਜਾਓ ਕਦੇ ਟਾਈਮ ਕੱਢ ਕੇ, ਸਾਰੇ ਆਪਾਂ ਰਲ ਕੇ ਕਰਦੇ ਹਾਂ ਪਾਰਟੀ। ਹੈਂ, ਠੀਕ ਹੈ ਜੀ। ਸੋ ਆਓ ਜੀ, ਤੁਹਾਨੂੰ ਉਸ ਸ਼ਖਸ ਦੇ ਨਾਲ ਮਿਲਾਉਂਦੇ ਹਾਂ ਜਿਹੜੇ ਵਿਆਹ ਦੇ ਵਿੱਚ ਸਭ ਤੋਂ, ਵਿਆਹ ਵਾਲੇ ਘਰ ਦੇ ਵਿੱਚ ਸਭ ਤੋਂ ਪਹਿਲਾਂ ਐਂਟਰ ਕਰਦੇ ਨੇ ਤੇ ਵਿਆਹ ਤੋਂ 4-5 ਦਿਨ ਬਾਅਦ ਉਹਨਾਂ ਨੂੰ ਵਿਦਾ ਕੀਤਾ ਜਾਂਦਾ ਪ੍ਰੋਪਰ ਭਾਜੀ ਦੇ ਕੇ, ਕੱਪੜੇ ਸ਼ੱਪੜੇ ਦੇ ਕੇ, ਹੈ ਨਾ ਬਾਈ? ਸੋ ਇਹ ਨੇ ਜੀ ਆਤਮਾ ਸਿੰਘ ਜੀ। ਔਰ ਇਹਨਾਂ ਦਾ ਜਿਹੜਾ ਕੰਮਕਾਰ ਹੈ ਨਾ, ਸਧਾਰਨ ਬੋਲੀ 'ਚ ਇਹਨਾਂ ਨੂੰ ਕਹਿੰਦੇ ਨੇ ਰਾਜਾ, ਰਾਜੇ, ਹੈ ਨਾ ਬਾਈ?
ਰਾਜਾ ਮਤਲਬ ਜਿਹੜਾ ਇਹ ਵਿਆਹ ਦੇ ਵਿੱਚ ਸਾਰਾ ਕੰਮ ਕਾਰ ਇਹਨਾਂ ਨੇ ਦੇਖਣਾ ਹੁੰਦਾ, ਸਾਰੀ ਜ਼ਿੰਮੇਵਾਰੀ ਇਹਨਾਂ ਦੀ ਹੁੰਦੀ ਐਕਚੁਅਲੀ। ਇਹ ਵੀ ਯਾਰ ਇੱਕ ਰੰਗ ਨੇ ਜ਼ਿੰਦਗੀ ਦੇ, ਮਤਲਬ ਕਿੰਨਾ ਕੁਛ ਪਹਿਲਾਂ ਨਾਲੋਂ ਚੇਂਜ ਹੋ ਗਿਆ। ਸੋ ਇਹਨਾਂ ਦਾ ਵੀ ਇੱਕ ਆਪਣਾ ਹੀ ਰੋਲ ਹੁੰਦਾ ਸੀ, ਅੱਜ ਵੀ ਹੈਗਾ ਕਿਤੇ ਕਿਤੇ ਪਿੰਡਾਂ ਦੇ ਵਿੱਚ, ਪਰ ਕਿਤੇ ਕਿਤੇ ਉਹ ਸਾਰਾ ਵਿਰਸਾ ਮੇਰੇ ਖਿਆਲ 'ਚ ਹੁਣ ਅਲੋਪ ਹੁੰਦਾ ਜਾ ਰਿਹਾ ਹੈ ਨਾ। ਮੇਰੇ ਖਿਆਲ 'ਚ ਆਉਣ ਵਾਲੇ 10-15 ਸਾਲਾਂ ਨੂੰ ਤੁਹਾਨੂੰ ਇਹ ਲਾਸਟ ਪੀੜ੍ਹੀ ਹੈ, ਇਹ ਨਹੀਂ ਲੱਭਣੇ ਆਪਾਂ ਨੂੰ ਕਿਤੇ। ਬਹੁਤ ਸਾਰੀਆਂ ਐਸੀਆਂ ਗੱਲਾਂ ਨੇ, ਐਸੇ ਵਿਰਸੇ ਨੇ, ਐਸੇ ਵਿਆਹ ਸ਼ਾਦੀਆਂ ਦੇ ਵਿੱਚ ਜਿਹੜੇ ਕੰਮ ਸਾਰਾ ਕੁਛ ਮੇਰੇ ਖਿਆਲ ਦੇ ਵਿੱਚ ਬਹੁਤ ਰੈਡੀਮੇਡ ਹੀ ਹੋ ਗਿਆ ਆਲਮੋਸਟ ਸਾਰਾ ਹੀ, ਹੈ ਨਾ। ਸੋ ਇਹ ਨੇ ਜੀ ਰਾਜਾ ਆਤਮਾ ਸਿੰਘ, ਸਾਡਾ ਭਰਾ ਸੀ, ਵੱਡਾ ਬਾਈ ਇਹ ਕਹਿੰਦੇ ਆ ਇਹਨਾਂ ਨੂੰ। ਸੋ ਠੀਕ ਹੈ ਜੀ ਮਿੱਤਰ ਪਿਆਰਿਓ, ਆਪਾਂ ਤੁਹਾਨੂੰ ਇਸ ਤੋਂ ਬਾਅਦ ਕਿਸੇ ਹੋਰ ਵੀਡੀਓ ਦੇ ਨਾਲ, ਕਿਸੇ ਹੋਰ ਬਲੌਗ ਦੇ ਨਾਲ ਮਿਲਦੇ ਹਾਂ।